ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਢਾਬੇ ਵਾਲੀ ਫਰਾਈ ਮਿਰਚ। ਤੇ ਇੱਥੇ ਆਪਾਂ ਮਿਰਚਾਂ ਨੂੰ ਧੋ ਕੇ ਚੰਗੀ ਤਰ੍ਹਾਂ ਕੱਟ ਲਿਆ ਹੈ ਤੇ ਨਾਲ ਹੀ ਆਪਾਂ ਮਸਾਲੇ ਵੀ ਲੈ ਲਏ ਹਨ। ਮਸਾਲਿਆਂ ਵਿੱਚ ਆਪਾਂ ਹਲਦੀ, ਨਮਕ ਤੇ ਚਾਟ ਮਸਾਲਾ ਲਿਆ ਹੈ ਤੇ ਨਾਲ ਹੀ ਆਪਾਂ ਕਾਲਾ ਨਮਕ ਵੀ ਲੈ ਲਿਆ ਹੈ। ਤੇ ਹੁਣ ਆਪਾਂ ਜੀ ਫਰਾਈ ਪੈਨ ਵਿੱਚ 2 ਚਮਚ ਤੇਲ ਪਾ ਲਏ ਹਨ। ਤੇ ਹੁਣ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਜਦੋਂ ਤੱਕ ਤੇਲ ਚੰਗੀ ਤਰ੍ਹਾਂ ਗਰਮ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਸ ਵਿੱਚ ਹਰੀ ਮਿਰਚ ਨਹੀਂ ਪਾਵਾਂਗੇ। ਹੁਣ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਨਾਲ ਚਲਾਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਨਾਲ ਫਰਾਈ ਹੋ ਜਾਣ। ਇਹਨਾਂ ਨੂੰ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਮਿਰਚਾਂ ਆਪਣੀਆਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਜੀ ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਆਪਣੇ ਮਸਾਲੇ। ਤੁਸੀਂ ਚਾਹੋ ਤਾਂ ਲਾਲ ਮਿਰਚ ਵੀ ਪਾ ਸਕਦੇ ਹੋ ਅਗਰ ਮਿਰਚ ਘੱਟ ਤਿੱਖੀ ਹੋਵੇ। ਅਗਰ ਮਿਰਚ ਤਿੱਖੀ ਹੋਵੇ ਤਾਂ ਲਾਲ ਮਿਰਚ ਨੂੰ ਸਕਿੱਪ ਵੀ ਕਰ ਸਕਦੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਇਸ ਵਿੱਚ। ਇਹ ਆਪਣੀ ਢਾਬੇ ਵਾਲੀ ਫਰਾਈ ਮਿਰਚ ਬਣ ਕੇ ਤਿਆਰ ਹੈ ਜੀ। ਇਹਨੂੰ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਰੋਟੀ, ਰਾਈਸ, ਚਪਾਤੀ, ਪਰਾਂਠਾ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਨਾਲ ਹੀ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਰੋਜ਼ਾਨਾ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਵੀ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ। ਤੇ ਇਹ ਆਪਣੀ ਥਾਲੀ ਸੱਜ ਕੇ ਜੀ ਤਿਆਰ ਆ। ਸਾਡੀ ਥਾਲੀ ਵਿੱਚ ਆ ਜੀ ਦਹੀਂ, ਫਰਾਈ ਮਿਰਚ, ਉਹ ਵੀ ਢਾਬਾ ਸਟਾਈਲ, ਤੇ ਨਾਲ ਲੱਛਾ ਪਰਾਂਠਾ। ਅੱਜ ਸਾਡੇ ਬ੍ਰੇਕਫਾਸਟ ਵਾਲੀ ਥਾਲੀ ਵਿੱਚ ਆ ਜੀ ਦਹੀਂ, ਲੱਛਾ ਪਰਾਂਠਾ, ਨਾਲ ਢਾਬਾ ਸਟਾਈਲ ਹਰੀ ਮਿਰਚ ਫਰਾਈ ਕੀਤੀ ਹੋਈ।